ਆਪਣੇ ਨੇੜੇ ਬੜੇ ਅਸਥਾਨ ਬਣੇ ਹੋਏ ਆ, ਤਖਤ ਸ੍ਰੀ ਦਮਦਮਾ ਸਾਹਿਬ ਬਣਿਆ ਹੋਇਆ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ। ਤੇ ਆਪਣੇ ਨੇੜੇ ਹੀ ਹੈ ਨਗਰ ਝੰਡਾ ਕਲਾਂ, ਉੱਥੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ। ਕਿ ਉਹ ਪਰਮਾਤਮਾ ਅਸਲ ਵਿੱਚ ਜਿਹੜਾ ਅੰਦਰੋਂ ਜੁੜ ਜਾਂਦਾ ਹੈ, ਉਹਨੂੰ ਇਦਾਂ ਪ੍ਰਤੀਤ ਹੁੰਦਾ ਹੈ ਕਿ ਉਹ ਪਰਮਾਤਮਾ ਸਦਾ ਵਸਦਾ, ਉਹਨੂੰ ਦਿਸਦਾ ਹੁੰਦਾ ਹੈ। ਹੁਣ ਅਣਥੱਕ ਸੇਵਾ ਜਿਹੜੇ ਗੁਰੂ ਘਰ ਦੇ ਵਿੱਚ ਕਰਦੇ ਐ ਜਾਂ Simran ਕਰਦੇ ਆ, ਉਹਨਾਂ ਨੂੰ ਪਰਮਾਤਮਾ ਹਮੇਸ਼ਾ ਅੰਗ ਸੰਗ ਵਸਦਾ ਨਜ਼ਰ ਆਉਂਦਾ ਹੈ। ਉਹ ਵਲੈਤ ਸ਼ਾਹ ਕਹਿੰਦੇ ਜਿਵੇਂ ਆਪਣੇ ਸੜਕ ਬਣੀ ਹੁੰਦੀ ਹੈ ਮੇਨ ਰੋਡ ਤੋਂ ਲੈ ਕੇ ਆਪਣੇ ਪਿੰਡ ਤੱਕ, ਹਰ ਪਿੰਡ ਵਿੱਚ ਇਹ ਸੜਕ ਬਣੀ ਹੁੰਦੀ ਹੈ। ਐਦਾਂ ਨਾ ਉਹ ਕਹਿੰਦੇ ਝਾੜੂ ਲੈ ਕੇ ਉਹ ਰੋਜ਼ਾਨਾ ਸਫਾਈ ਕਰਿਆ ਕਰੇ ਬੜੀ ਦੂਰ ਤੱਕ। ਜਿਵੇਂ ਇੱਥੋਂ ਕੋਈ ਬੰਦਾ ਮੰਨ ਲਓ ਵੀ ਨੰਗਲ ਦੇ ਅੱਡੇ ਤੱਕ ਜਾਂ ਇੱਧਰ ਕੋਈ ਸੰਭਰਦਾ ਰਵੇ, ਆਪਾਂ ਕਵਾਂਗੇ ਵੀ ਤੈਨੂੰ ਕੀ ਹੋਇਆ ਹੈ, ਤੂੰ ਕਮਲਾ ਹੋ ਗਿਆ, ਤੂੰ ਝੱਲਾ ਹੋ ਗਿਆ, ਤੂੰ ਇੱਧਰ ਸੜਕਾਂ ਤੇ ਵਾਂਝਾ ਮਾਰਦਾ ਰਹਿਣਾ ਹੈ, ਇਹ ਤੈਨੂੰ ਕੀ ਹੋ ਗਿਆ। ਪਰ ਉਹਦਾ ਕਿਸੇ ਨੂੰ ਪਤਾ ਨਹੀਂ ਸੀ ਕਿ ਉਹਦੇ ਅੰਦਰ ਆਸ ਕੀ ਸੀ। ਉਹ ਇੱਕੋ ਹੀ ਅਰਦਾਸ ਕਰਦਾ ਰਹਿੰਦਾ ਤੇ ਝਾੜੂ ਲਾਉਂਦਾ ਰਹਿੰਦਾ ਕਿ ਸੱਚੇ ਪਾਤਸ਼ਾਹ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਕਿਰਪਾ ਕਰਕੇ ਮੈਨੂੰ ਦਰਸ਼ਨ ਦੇ, ਮੇਰਾ ਕਰਮ ਜਾਗ ਪਵੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰੇ ਆਪਣੇ ਚੇਰੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ ਗੁਰ ਪ੍ਰਸਾਦ, ਕਿਨੈ ਬਿਰਲੇ ਜਾਤੇ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸ ਹੈ ਮੇਰੇ ਚੀਤਾ, ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣਤਾਸ। ਉਹ ਕਹਿੰਦੇ ਰੋਜ਼ਾਨਾ ਆਇਆ ਕਰੇ ਤੇ ਰੋਜ਼ਾਨਾ ਆਪਣੇ ਨਗਰ ਤੋਂ ਲੈ ਕੇ ਤੇ ਝਾੜੂ ਮਾਰਿਆ ਕਰੇ। ਰੋਜ਼ ਝਾੜੂ ਮਾਰਦਾ ਰਿਹਾ ਕਰੇ, ਕਿਸੇ ਨੂੰ ਨਹੀਂ ਪਤਾ। ਜਦੋਂ ਕੋਈ ਪੁੱਛਦਾ ਸੀ ਨਾ, ਉਹ ਕਹਿੰਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਂ ਆਉਣਗੇ ਇਸ ਰਸਤੇ, ਮੈਂ ਤਾਂ ਸਫਾਈ ਕਰਦਾ ਹਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਦੇਣਗੇ। ਆਖੋ ਸਤਨਾਮ। ਰੋਜ਼ਾਨਾ ਕਰਦਾ ਰਿਹਾ ਕਰੇ। ਅੱਜ ਵੀ ਉੱਥੇ ਉਹਨਾਂ ਦੀ ਜਗ੍ਹਾ ਬਣੀ ਹੋਈ ਹੈ ਵਲੈਤ ਸ਼ਾਹ ਦੀ, ਉਹਨਾਂ ਦੇ ਨਾਂ ਤੇ ਵੀ, ਜਿਹੜੀ ਸੇਵਾ ਕਰਦਾ ਸੀ ਉਹ ਦਿਨ ਰਾਤ ਸੇਵਾ ਕਰਦਾ ਸੀ, ਅਣਥੱਕ ਸੇਵਾ, ਮਨ ਵਿੱਚ ਆਸ ਸੀ।
ਕਿ ਜ਼ਰੂਰ ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਉਣਗੇ ਤਾਂ ਮੈਂ ਦਰਸ਼ਨ ਕਰਾਂਗਾ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਰਸ਼ਨ ਦੇਣ ਲਈ ਉਧਰ ਆਏ। ਉਹ ਸਥਾਨ ਬਣਿਆ ਹੋਇਆ ਤੇ ਬੜੇ ਲੋਕ ਉੱਥੇ ਜਾਂਦੇ ਆ, ਨਮਸਕਾਰ ਕਰਦੇ ਆ। ਝੰਡਾ ਕਲਾਂ ਜੋ ਸਥਾਨ ਬਣਿਆ ਹੋਇਆ, ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਬੜੀ ਸੰਗਤ ਸ਼ਰਧਾ ਭਾਵਨਾ ਨਾਲ ਜਾਂਦੀ ਹੈ। ਜਿਹੜੇ ਲੋਕ ਜਾਂਦੇ ਆ ਉਹਨਾਂ ਦੀ ਅਰਦਾਸ ਮਨੋਕਾਮਨਾ ਵੀ ਪੂਰੀ ਹੁੰਦੀ ਹੈ। ਜਿਨ੍ਹਾਂ ਦੇ ਅੰਦਰ ਭਾਵਨਾ ਹੁੰਦੀ ਹੈ, ਭਾਵੇਂ ਇੱਥੇ ਆ, ਜਿਨ੍ਹਾਂ ਦੇ ਅੰਦਰ ਭਾਵਨਾ ਹੈ ਤੇ ਮਹਾਰਾਜ ਮਿਹਰ ਕਰਦੇ ਆ। ਤੇ ਉਹ ਦਿਨ ਰਾਤ ਜਦੋਂ ਝਾੜੂ ਆਉਂਦਾ ਲਾਉਂਦਾ ਰਿਹਾ ਕਰੇ ਤੇ ਫਿਰ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਏ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਸੀ, ਕਿਉਂਕਿ ਅੰਦਰੋਂ ਜੁੜਿਆ ਹੋਇਆ ਸੀ, ਅੰਗ ਸੰਗ ਵਸਦਾ ਉਹਨੂੰ ਦਿਸਦਾ ਸੀ ਪ੍ਰਮਾਤਮਾ, ਸਦਾ ਆਪਣੇ ਅੰਗ ਸੰਗ ਸਮਝਦਾ ਸੀ। ਉਹਦੇ ਅੰਦਰ ਆਸ ਸੀ ਕਿ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਣਗੇ ਹੀ ਹੋਣਗੇ। ਜਦੋਂ ਕਿਸੇ ਵੀ ਕੰਮ ਦੀ ਮਨ ਵਿੱਚ ਆਸ ਹੁੰਦੀ ਹੈ ਨਾ, ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਹੌਲੀ ਹੌਲੀ ਸਮਾਂ ਪਾ ਕੇ ਪੂਰੀ ਕਰ ਦਿੰਦੇ ਆ, ਕਿਉਂਕਿ ਪਰਮਾਤਮਾ ਵਿੱਚ ਕਮੀ ਨਹੀਂ ਹੈ, ਗੁਰੂ ਵਿੱਚ ਕਮੀ ਨਹੀਂ ਹੈ, ਕਮੀ ਸਾਡੇ ਵਿੱਚ ਹੋ ਸਕਦੀ ਹੈ, ਅਸੀਂ ਔਗਣਹਾਰੇ ਜੀਵ ਹਾਂ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਤੂੰ ਉਹਦੇ ਗੁਣ ਗਾਉਂਦਾ ਰਿਹਾ ਕਰ। ਉਹ ਦਿਨ ਰਾਤ ਗੁਣ ਗਾਉਂਦਾ ਰਹਿੰਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ। ਕਹਿ ਬਾਜਾਂ ਵਾਲਿਆ ਮੇਰੇ ਤੇ ਕਿਰਪਾ ਕਰ, ਮੈਨੂੰ ਦਰਸ਼ਨ ਦੇ। ਤੇ ਫਿਰ ਦਰਸ਼ਨ ਦਿੱਤੇ ਮਹਾਰਾਜ ਸੱਚੇ ਪਾਤਸ਼ਾਹ ਨੇ। ਹਰ ਗੁਣ ਗਾਵੋ ਸਦਾ ਸੁਭਾਈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਪਿਆਰ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਿਹਾ ਕਰੋ। ਪ੍ਰੇਮ ਵਿੱਚ ਤੇ ਫਾਰਮੈਲਿਟੀ ਵਿੱਚ ਦਿਨ ਰਾਤ ਦਾ ਫਰਕ ਹੁੰਦਾ ਹੈ। ਇੱਕ ਤਾਂ ਹੁੰਦੀ ਹੈ ਫਾਰਮੈਲਿਟੀ ਕਰਨੀ, ਇੱਕ ਹੁੰਦਾ ਹੈ ਪ੍ਰੇਮ ਸ਼ਰਧਾ ਭਾਵਨਾ ਨਾਲ ਕੋਈ ਕੰਮ ਕਰਨਾ। ਫੇਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿਰਪਾ ਹੁੰਦੀ ਹੈ, ਮਨ ਚਿੰਦੇ ਸਗਲੇ ਫਲ ਪਾਵੋ ਜੀ ਕੈ ਸੰਗ ਸਹਾਈ। ਸਿਫਤ ਸਲਾਹ ਦੀ ਬਰਕਤ ਨਾਲ ਮਨ ਮੰਗੇ ਫਲ ਫਿਰ ਮਾਲਕ ਦੇ ਦਰ ਤੋਂ ਪ੍ਰਾਪਤ ਹੁੰਦੇ ਆ ਤੇ ਪ੍ਰਮਾਤਮਾ ਫਿਰ ਜਿੰਦ ਦੇ ਨਾਲ ਵਸਦਾ ਸਾਥੀ ਪ੍ਰਤੀਤ ਹੁੰਦਾ ਹੈ। ਨਾਰਾਇਣ ਪ੍ਰਾਣ ਆਧਾਰਾ। ਤੇ ਸੰਤ ਜਨਾਂ ਦੀ ਕਿਰਪਾ ਨਾਲ ਪ੍ਰਮਾਤਮਾ ਜਿੰਦ ਦਾ ਆਸਰਾ ਪ੍ਰਤੀਤ ਹੁੰਦਾ ਹੈ। ਹਮ ਸੰਤ ਜਨਾਂ ਰੇ ਨਾਰਾ, ਮੈਂ ਤਾਂ ਉਸ ਗੁਰਮੁਖ ਜਨਾਂ ਦੇ ਚਰਨਾਂ ਦੀ ਧੂੜ ਬਣਿਆ ਰਹਿੰਦਾ ਹਾਂ।
ਪਤਿਤ ਪੁਨੀਤ ਕਰ ਲੀਨੇ, ਕਿਉਂਕਿ ਜਿਹੜੇ ਗੁਰਮੁਖ ਜਨ ਹੁੰਦੇ ਆ, ਜਿਹੜੇ ਸੰਤ ਜਨ ਹੁੰਦੇ ਆ, ਉਹ ਵਿਕਾਰਾਂ ਵਿੱਚ ਡਿੱਗੇ ਹੋਇਆਂ ਨੂੰ ਵੀ ਪਵਿੱਤਰ ਜੀਵਨ ਵਾਲਾ ਬਣਾ ਦਿੰਦੇ ਹਨ। ਪਤਿਤ ਪੁਨੀਤ ਕਰ ਲੀਨੇ ਕਰ ਕਿਰਪਾ ਹਰ ਜਸ ਦੀਨੇ। ਜਦੋਂ ਪਰਮਾਤਮਾ ਕਿਰਪਾ ਕਰਕੇ ਪਰਮਾਤਮਾ ਦੀ ਸਿਫਤ ਸਲਾਹ ਦੀ ਦਾਤ ਫਿਰ ਉਹਨਾਂ ਨੂੰ ਮਿਲ ਜਾਂਦੀ ਹੈ। ਸਭ ਤੋਂ ਵੱਡੀ ਦਾਤ ਇਹੀ ਹੈ, ਨਾਮ ਦੀ ਦਾਤ, ਉਹਦੀ ਸਿਫਤ ਸਲਾਹ ਦੀ ਦਾਤ, ਉਹਦੇ ਗੁਣਾਂ ਨੂੰ ਗਾਉਣ ਦੀ ਦਾਤ ਫਿਰ ਸਾਨੂੰ ਪ੍ਰਾਪਤ ਹੋ ਜਾਂਦੀ ਹੈ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਪਰਮਾਤਮਾ ਆਪ ਸਿਫਤ ਸਲਾਹ ਕਰਨ ਵਾਲਿਆਂ ਦੀ ਫਿਰ ਰੱਖਿਆ ਕਰਦਾ, ਜਿਨ੍ਹਾਂ ਨੇ ਉਹਦੇ ਗੁਣ ਗਾਏ ਪਰਮਾਤਮਾ ਦੇ, ਤੇ ਉਹਨਾਂ ਦੀ ਫਿਰ ਪਰਮਾਤਮਾ ਨੇ ਰੱਖਿਆ ਕੀਤੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਫਿਰ ਮਹਾਰਾਜ ਸੱਚੇ ਪਾਤਸ਼ਾਹ ਅੰਤ ਵੇਲੇ ਛਡਾ ਲੈਂਦੇ ਹਨ। ਇਹ ਵਾਰੀ ਹੈ ਮਨੁੱਖਾ ਜਨਮ ਦੀ, ਇਹ ਆਖਰੀ ਸਮਾਂ ਹੀ ਹੈ। ਆਪਾਂ ਕਹਿੰਦੇ ਆਖਰੀ ਸਮੇਂ ਜਪ ਲਾਏ। ਜਿਹੜਾ ਮਨੁੱਖਾ ਜਨਮ ਮਿਲਣਾ, ਇਹ ਆਖਰੀ ਸਮਾਂ ਸਾਡਾ ਚੱਲ ਰਿਹਾ। ਮਨੁੱਖਾ ਜਨਮ ਮਿਲ ਜਾਣਾ ਭਾਵ ਲਾਸਟ ਜਨਮ, ਇਹ ਆਖਰੀ ਸਮਾਂ ਜਨਮ ਤੋਂ ਲੈ ਕੇ ਮੌਤ ਤੱਕ ਦਾ ਹੁੰਦਾ ਹੈ। ਜੋ ਸਾਨੂੰ ਮਨੁੱਖਾ ਜਨਮ ਮਿਲਿਆ ਹੈ, ਇਹ ਸਾਡਾ ਅੰਤ ਸਮਾਂ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਪਾਰ ਬ੍ਰਹਮ ਕਰੇ ਪ੍ਰਤਪਾਲਾ, ਫਿਰ ਉਹ ਪ੍ਰਮਾਤਮਾ ਰੱਖਿਆ ਕਰਦਾ, ਪਰ ਜਿਨ੍ਹਾਂ ਦੀ ਰੱਖਿਆ ਕੀਤੀ ਤੂੰ ਉਹਨਾਂ ਦੇ ਜੀਵਨ ਵੱਲ ਵੇਖਿਆ ਕਰ, ਉਹਨਾਂ ਦੇ ਪੂਰਨੇ ਤੇ ਚੱਲਿਆ ਕਰ। RAM ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਧਰੂ ਤੇ ਪ੍ਰਹਿਲਾਦ ਨੇ ਜਪਿਆ, ਤਾਂ ਉਹਨੂੰ ਜਪਣ ਦੀ ਕੋਸ਼ਿਸ਼ ਕਰਿਆ ਕਰ ਤੇ ਉਹਨੂੰ ਜਪਿਆ ਕਰ। ਹਰ ਦਿਨ ਰੈਣ Kirtan ਗਾਈਐ। ਮਹਾਰਾਜ ਕਹਿੰਦੇ ਤਾਂ ਤੇ ਦਿਨ ਰਾਤ ਹਰ ਵੇਲੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਹਿਣਾ ਚਾਹੀਦਾ ਹੈ। ਇਹਦੇ ਨਾਲ ਕੀ ਹੁੰਦਾ ਹੈ? ਮਹਾਰਾਜ ਕਹਿੰਦੇ ਬਹੁੜ ਨਾ ਜੋਨੀ ਪਾਈਐ, ਵੀ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਇੰਨੀ ਕੁ ਬਰਕਤ ਹੈ ਕਿ ਮੁੜ ਮੁੜ ਕੇ ਬੰਦੇ ਨੂੰ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਣਾ ਪੈਂਦਾ। ਆਖੋ ਸਤਨਾਮ। ਪਰ ਕਹਿੰਦੇ ਨਾ ਜਨਮ ਮਰਨ ਕੱਟਿਆ ਜਾਂਦਾ ਬੰਦੇ ਦਾ Simran ਨਾਲ, ਬੰਦਗੀ ਨਾਲ ਜਨਮ ਮਰਨ ਹੈ ਜਿਹੜਾ ਉਹ ਕੱਟਿਆ ਜਾਂਦਾ ਹੈ। ਬਹੁੜ ਨਾ ਜੋਨੀ ਪਾਈਐ, ਵੀ ਸਿਫਤ ਸਲਾਹ ਦੀ ਬਰਕਤ ਨਾਲ ਉਹ ਮੁੜ ਫਿਰ ਜਨਮ ਮਰਨ ਦੇ ਗੇੜ ਵਿੱਚ ਆਉਂਦਾ ਨਹੀਂ ਹੈ। ਪ੍ਰਮਾਤਮਾ ਉੱਤੇ ਐਸੀ ਬਖਸ਼ਿਸ਼ ਕਰ ਦਿੰਦੇ ਹਨ। ਜਿਸ ਦੇਵੈ ਪੁਰਖ ਵਿਧਾਤਾ, ਪਰ ਜਿਸ ਮਨੁੱਖ ਨੂੰ ਸਿਰਜਣਹਾਰ ਉਸ ਪਰਮਾਤਮਾ ਨੇ ਆਪ ਇਹ ਦਾਤ ਦਿੰਦਾ ਹੈ, ਉਹਨਾਂ ਨੇ ਇਸ ਰਸ ਨੂੰ ਸਮਝਿਆ ਹੈ। ਹਰੇਕ ਇਸ ਰਸ ਨੂੰ ਸਮਝ ਨਹੀਂ ਸਕਦਾ। ਇਹ ਸਭ ਤੋਂ ਉੱਤਮ ਤੇ ਸਭ ਤੋਂ ਮਿੱਠਾ ਰਸ ਹੈ, ਜਿਹਦਾ ਕੋਈ ਵੀ ਰਸ ਮੁਕਾਬਲਾ ਨਹੀਂ ਕਰ ਸਕਦਾ। ਜਿਸ ਦੇਵੈ ਪੁਰਖ ਵਿਧਾਤਾ, ਜਿਸ ਮਨੁੱਖ ਨੂੰ ਇਹ ਪ੍ਰਮਾਤਮਾ ਆਪ ਰਸ ਬਖਸ਼ਦਾ ਹੈ। ਹਰ ਰਸ ਤਿਨ ਹੀ ਜਾਤਾ, ਉਹਨੇ ਹੀ ਪ੍ਰਮਾਤਮਾ ਦੇ ਨਾਮ ਦਾ ਇਹ ਰਸ ਸਮਝਿਆ ਹੈ ਤੇ ਉਹਦੀ ਕਦਰ ਸਮਝੀ ਹੈ। ਪਰਮਾਤਮਾ ਦੇ ਨਾਮ ਦੀ ਹਰ ਇੱਕ ਨੂੰ ਕਦਰ ਨਹੀਂ ਹੁੰਦੀ। ਆਪਾਂ ਕਈ ਵਾਰੀ ਸੁਣਿਆ ਵੀ ਸਾਈਂ ਦਾ ਪਰਮਾਤਮਾ ਦਾ ਨਾਮ ਹੈ ਜਿਹੜਾ, ਉਹ ਹੈ ਬੜਾ ਅਮੋਲਕ, ਤੇ ਪਰ ਇਹਨੂੰ ਸਮਝਦਾ ਕੋਈ ਕੋਈ ਕਹਿ ਕਿ ਉਹਦੀ ਸ਼ਰਨ ਵਿੱਚ ਕਿੰਨਾ ਸੁੱਖ ਹੈ। ਉਹਨੂੰ ਸ਼ਰਨ ਉਹਦੀ ਸ਼ਰਨ ਵਿੱਚ ਜਾਇਆ, ਉਹਨੂੰ ਮੱਥਾ ਟੇਕਿਆ, ਪਰਮਾਤਮਾ ਦੇ ਗੁਣਾਂ ਨੂੰ ਸੁਣਿਆ, ਕਿੰਨੇ ਲਾਭ ਹੁੰਦੇ ਨੇ, ਕਿੰਨਾ ਫਾਇਦਾ ਹੁੰਦਾ ਹੈ ਤੇ ਕਿੰਨੀਆਂ ਕਿੰਨੀ ਕਿਰਪਾ ਤੇ ਕਿੰਨੀ ਬਖਸ਼ਿਸ਼ ਰਹਿਮਤ ਹੁੰਦੀ ਹੈ। ਹੈ ਬੜਾ ਅਮੋਲਕ, ਪਰ ਜਾਣਦਾ ਕੋਈ ਕੋਈ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਜਾਣਦਾ ਕੌਣ ਹੈ? ਜਿਨ੍ਹਾਂ ਭਾਗ ਮਥਾਹੇ, ਜਿਨ੍ਹਾਂ ਦੇ ਮੱਥੇ ਦੇ ਭਾਗ ਜਾਗਦੇ ਆ। ਸੇ ਨਾਨਕ ਹਰ ਰੰਗ ਮਾਣਦੋ, ਇਹੀ ਉਸ ਰੰਗ ਨੂੰ ਮਾਣ ਸਕਦੇ ਆ। ਸੁਣ ਜਦੋਂ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਜਦੋਂ ਅਸੀਂ ਸੁਣਦੇ ਤੁਰੇ ਜਾਂਦੇ ਆ, ਹੁਣ ਆਪਾਂ ਰੋਜ਼ ਸੁਣਦੇ ਆ, ਰੋਜ਼ ਪੜ੍ਹਦੇ ਆ, ਪਰ ਇਹਦਾ ਰਿਜ਼ਲਟ ਹੌਲੀ ਹੌਲੀ ਆਉਂਦਾ ਆ ਰਿਹਾ। ਹੁਣ ਸੰਗਤ ਸੁਬਾਹ ਬਹੁਤ ਹਾਜ਼ਰੀ ਭਰਦੀ ਹੈ ਤੇ ਹੁਣ ਸ਼ਾਮ ਨੂੰ ਵੀ ਸੰਗਤ ਬਹੁਤ ਹਾਜ਼ਰੀ ਭਰਦੀ ਹੈ। ਸੰਗਤ ਨੂੰ ਸੰਗਤ ਬਹੁਤ ਸ਼ਾਮ ਨੂੰ ਵੀ ਮੱਥਾ ਟੇਕਣ ਆਉਂਦੇ ਆ, ਕਿਉਂਕਿ ਸੰਗਤ ਨੂੰ ਜਦੋਂ ਪਤਾ ਲੱਗਦਾ ਹੈ, ਜਦੋਂ ਗਿਆਨ ਹੁੰਦਾ, ਜਦੋਂ ਜਾਣਕਾਰੀ ਹੁੰਦੀ ਹੈ, ਆਪਾਂ ਮਿਹਨਤ ਕਰਾਂਗੇ ਤਾਂ ਮਿਹਨਤ ਦਾ ਫਲ ਤਾਂ ਫਿਰ ਜ਼ਰੂਰ ਮਿਲਦਾ ਹੈ। ਸਮਾਂ ਜ਼ਰੂਰ ਲੱਗਦਾ ਹੁੰਦਾ ਹਰ ਚੀਜ਼ ਤੇ। ਜਦੋਂ ਹੌਲੀ ਹੌਲੀ ਅਸੀਂ ਮਿਹਨਤ ਕਰਾਂਗੇ, ਗੁਰਬਾਣੀ ਨੂੰ ਵਿਚਾਰਾਂਗੇ, ਕੋਸ਼ਿਸ਼ ਕਰਾਂਗੇ ਗੁਰਬਾਣੀ ਨੂੰ ਸਮਝਣ ਦੀ, ਤਾਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਹੌਲੀ ਹੌਲੀ ਉਹ ਪਰਮਾਤਮਾ ਜਿਨ੍ਹਾਂ ਨੂੰ ਇਹ ਦਾਤ ਦਿੰਦਾ ਹੈ, ਉਹੀ ਇਸ ਸਵਾਦ ਨੂੰ ਚੱਖ ਸਕਦੇ ਆ, ਉਹੀ ਸਮਝ ਸਕਦੇ ਆ। ਟਾਈਮ ਕੋਈ ਨਹੀਂ ਹੁੰਦਾ, ਕਈ ਵਾਰੀ ਨਾ ਆਇਆ ਜਾਏ। ਅੰਮ੍ਰਿਤ ਵੇਲਾ ਬਹੁਤ ਵੱਡੀ ਦਾਤ ਆ, ਆਪਾਂ ਰੋਜ਼ ਸੁਣਦੇ ਆ, ਪਰ ਕਈ ਵਾਰੀ ਨਾ ਸਮਾਂ ਲੱਗੇ, ਅਸੀਂ ਦਿਨ ਵੇਲੇ ਵੀ ਹਾਜ਼ਰੀ ਭਰ ਸਕਦੇ ਹਾਂ, ਅਸੀਂ ਸ਼ਾਮ ਨੂੰ ਵੀ ਹਾਜ਼ਰੀ ਭਰ ਸਕਦੇ ਹਾਂ, ਅਸੀਂ ਸੋਦਾ ਰਹਿਰਾਸ ਸਾਹਿਬ ਵਿੱਚ ਵੀ ਹਾਜ਼ਰੀ ਭਰ ਸਕਦੇ ਹਾਂ। ਜਦੋਂ ਇਸ ਸੁਣਿਆ ਸੀ ਨਾ ਵੀ ਇਸ ਜਗ੍ਹਾ ਤੇ ਜਦੋਂ ਰੋਜ਼ ਨਿਤਨੇਮ ਹੁੰਦਾ, ਰੋਜ਼ ਬਾਣੀ ਪੜ੍ਹੀ ਜਾਂਦੀ ਹੈ, ਉਹ ਜਗ੍ਹਾ ਵਿੱਚ ਕਿਰਨਾਂ ਐਸੀਆਂ ਪੈਦਾ ਹੋ ਜਾਂਦੀਆਂ, ਉੱਥੇ ਵਾਈਬ੍ਰੇਸ਼ਨ ਐਸੀ ਪੈਦਾ ਹੋ ਜਾਂਦੀ ਹੈ ਕਿ ਉੱਥੇ ਮੱਲੋ ਮੱਲੀ ਮਨ ਲੱਗਦਾ ਜਿਹੜੀ ਧਰਤੀ ਤੇ ਰੋਜ਼ ਬਾਣੀ ਪੜ੍ਹੀ ਜਾਂਦੀ ਹੈ।
ਹੁਣ ਇੱਥੇ ਆ ਕੇ ਮਨ ਕਿਉਂ ਟਿਕਦਾ ਹੈ? ਕਿਉਂਕਿ ਇੱਥੇ ਸਦਾ ਬਾਣੀ ਪੜ੍ਹੀ ਜਾਂਦੀ ਹੈ, ਪਾਠ ਚੱਲਦੇ ਰਹਿੰਦੇ ਨੇ, ਨਿਤਨੇਮ ਚੱਲਦੇ ਰਹਿੰਦੇ ਨੇ, ਰੋਜ਼ ਨਿਤਨੇਮ ਹੁੰਦਾ। ਘਰੇ ਹੋ ਸਕਦਾ ਸਾਥੋਂ ਰੋਜ਼ ਨਾ ਹੋਵੇ, ਪਰ ਇੱਥੇ ਤਾਂ ਰੋਜ਼ਾਨਾ ਨਿਤਨੇਮ ਹੁੰਦਾ ਹੈ ਨਾ। ਤਾਂ ਫਿਰ ਇਹ ਧਰਤੀ ਪਵਿੱਤਰ ਹੈ। ਇੱਥੇ ਆ ਕੇ ਜਦੋਂ ਬੰਦਾ ਆਪਣਾ ਮਸਤਕ ਲਾਉਂਦਾ ਹੈ ਤਾਂ ਉਹਦੇ ਭਾਗ ਬਦਲ ਜਾਂਦੇ ਆ। ਆਖੋ ਸਤਨਾਮ। ਇਹ ਐਸੀ ਧਰਮ ਧਰਤੀ ਬਣ ਜਾਂਦੀ ਹੈ ਜਿੱਥੇ ਦਿਨ ਰਾਤ ਬਾਣੀ ਪੜ੍ਹੀ ਜਾਂਦੀ ਹੈ। ਹਰ ਰਸ ਤਿਨ ਹੀ ਜਾਤਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਰਸ ਨੂੰ ਚੱਖ ਲਿਆ ਹੈ, ਜਿਨ੍ਹਾਂ ਨੇ ਕਦਰ ਸਮਝੀ ਹੈ, ਜਮ ਕੰਕਰ ਨੇੜ ਨਾ ਆਇਆ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਜਮ ਕੰਕਰ ਭਾਵ ਜਮਦੂਤ ਤੇਰੇ ਨੇੜੇ ਵੀ ਨਹੀਂ ਢੁੱਕ ਸਕਦਾ। ਸੁਖ ਨਾਨਕ ਸ਼ਰਣੀ ਪਾਇਆ, ਕਿ ਭਾਈ ਪਰਮਾਤਮਾ ਦੀ ਸ਼ਰਨ ਪਿਆ ਤੇ ਪਰਮਾਤਮਾ ਦੀ ਸ਼ਰਨ ਪਏ ਰਹੀਏ ਤਾਂ ਇਹ ਫਿਰ ਆਤਮਿਕ ਆਨੰਦ ਮਾਣ ਲਈਦਾ ਹੈ। ਇਹ ਆਤਮਿਕ ਜੀਵਨ ਦੀ ਸਫਲਤਾ ਜਦੋਂ ਪੂਰਾ ਗੁਰੂ ਬਖਸ਼ਿਸ਼ ਕਰਦਾ ਹੈ। ਪੜ੍ਹਦੇ ਆ ਨਾ ਆਪਾਂ ਸ਼ਬਦ ਗੁਰਪੂਰੈ ਕੀਤੀ ਪੂਰੀ, ਜਦੋਂ ਪੂਰੇ ਗੁਰੂ ਨੇ ਮੈਨੂੰ ਆਤਮਿਕ ਜੀਵਨ ਦੀ ਸਫਲਤਾ ਬਖਸ਼ੀ, ਪ੍ਰਭ ਰਵ ਰਹਿਆ ਭਰਪੂਰੀ, ਤੇ ਮੈਨੂੰ ਪਰਮਾਤਮਾ ਹਰ ਥਾਂ ਫਿਰ ਵਿਆਪਕ ਫਿਰ ਨਜ਼ਰ ਆਉਣ ਲੱਗ ਪੈਂਦਾ। ਖੇਮ ਕੁਸਲ ਭਇਆ ਇਸ਼ਨਾਨਾ, ਤੇ ਫਿਰ ਮੇਰੇ ਅੰਦਰ ਆਤਮਿਕ ਸੁਖ ਆਨੰਦ ਬਣ ਗਿਆ। ਇਹ ਹੈ ਇਸ਼ਨਾਨ ਜੋ ਮੈਂ ਗੁਰੂ ਸਰ ਗੁਰੂ ਸਰੋਵਰ ਵਿੱਚ ਕੀਤਾ ਹੈ। ਖੇਮ ਕੁਸਲ ਭਇਆ ਇਸ਼ਨਾਨਾ, ਪਾਰ ਬ੍ਰਹਮ ਵਿਟ ਹੋ ਕੁਰਬਾਨਾ। ਮੈਂ ਇਸੇ ਪਰਮਾਤਮਾ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਜਿਹਨੇ ਮੈਨੂੰ ਪੂਰਾ ਗੁਰੂ ਮਿਲਾ ਦਿੱਤਾ ਹੈ। ਗੁਰ ਕੇ ਚਰਨ ਕਵਲ ਰਿੱਧ ਧਾਰੇ, ਜਿਸ ਮਨੁੱਖ ਨੇ ਗੁਰੂ ਦੇ ਕੌਲ ਫੁੱਲ ਵਰਗੇ ਕੋਮਲ ਚਰਨ ਮੇਰੇ ਹਿਰਦੇ ਵਿੱਚ ਟਿਕਾ ਦਿੱਤੇ, ਭਾਵ ਆਪਣਾ ਗਿਆਨ ਸੀ ਜਿਹੜਾ ਉਹ ਮੇਰੇ ਹਿਰਦੇ ਵਿੱਚ ਟਿਕਾ ਦਿੱਤਾ। ਜਿਹੜੇ ਪਰਮਾਤਮਾ ਦੇ ਗੁਣ ਸੀ ਉਹ ਟਿਕਾ ਦਿੱਤੇ। ਗੁਰ ਕੇ ਚਰਨ ਕਮਲ ਰਿੱਧ ਧਾਰੇ। ਫੇਰ ਕੀ ਹੁੰਦਾ ਹੈ? ਬਿਗਨ ਨਾ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਉਹਦੀ ਜ਼ਿੰਦਗੀ ਦੇ ਰਸਤੇ ਵਿੱਚ ਫੇਰ ਮਹਾਰਾਜ ਕਹਿੰਦੇ ਰੱਤਾ ਭਰ ਵੀ ਰੁਕਾਵਟ ਨਹੀਂ ਆਉਂਦੀ, ਗੁਰੂ ਉਹਦੇ ਸਾਰੇ ਕਾਰਜ ਸਵਾਰ ਦਿੰਦਾ ਹੈ। ਮਿਲ ਸਾਧੂ ਦੁਰਮਤ ਖੋਏ, ਫਿਰ ਗੁਰੂ ਨੂੰ ਮਿਲ ਕੇ ਖੋਟੀ ਮੱਤ ਹੈ ਜਿਹੜੀ ਉਹ ਨਾਸ ਹੋ ਜਾਂਦੀ ਹੈ। ਆਪਾਂ ਕਹਿੰਦੇ ਆ ਬੰਦਾ ਗਲਤ ਰਸਤੇ ਪੈ ਗਿਆ ਬੰਦਾ, ਨਸ਼ੇ ਵਿਸ਼ੇ ਵਿੱਚ ਪੈ ਗਿਆ, ਖੋਟੀ ਮੱਤ ਹੋ ਗਈ, ਵਿਚਾਰ ਮਾੜੇ ਹੋ ਗਏ। ਮਹਾਰਾਜ ਕਹਿੰਦੇ ਫਿਰ ਹੌਲੀ ਹੌਲੀ ਮਹਾਰਾਜ ਬਖਸ਼ਿਸ਼ ਕਰਦੇ ਆ। ਮਿਲ ਸਾਧੂ ਦੁਰਮਤ ਖੋਏ। ਗੁਰੂ ਨੂੰ ਮਿਲ ਕੇ ਭਾਈ ਗੁਰੂ ਨੂੰ ਮਿਲਣ ਦਾ ਲਾਭ ਕੀ ਹੈ, ਗੁਰੂ ਦੇ ਚਰਨਾਂ ਵਿੱਚ ਬੈਠਣ ਦਾ ਲਾਭ ਕੀ ਹੈ, ਗੁਰੂ ਦੇ ਬਚਨ ਸੁਣਨ ਦਾ ਲਾਭ ਕੀ ਹੈ? ਕਿਉਂਕਿ ਗੁਰੂ ਨੂੰ ਮਿਲ ਕੇ ਸਾਡੀ ਜਿਹੜੀ ਖੋਟੀ ਮੱਤ ਹੈ ਉਹ ਨਾਸ ਹੋ ਜਾਂਦੀ ਹੈ। ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਫਿਰ ਉਹ ਨਾਮ ਨਾਲ, ਨਾਮ ਦੀ ਸਾਬਣ ਨਾਲ ਉਹ ਧੋਤੀ ਜਾਂਦੀ ਹੈ, ਮੱਤ ਸਾਫ਼ ਹੋ ਜਾਂਦੀ ਹੈ, ਔਗਣ ਨਿਕਲ ਜਾਂਦੇ ਆ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਭਾਵ ਰਤਨ ਹੀਰੇ ਵਰਗੇ, ਰਤਨਾਂ ਵਰਗੇ ਵਿਚਾਰ ਹੈ ਜਿਹੜੇ ਉਹ ਸਾਡੇ ਅੰਦਰ ਪੈਦਾ ਹੋ ਜਾਂਦੇ ਆ। ਮੱਤ ਵਿੱਚ ਰਤਨ ਜਵਾਹਰ ਮਾਣਕ ਕਦੋਂ? ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਤੂੰ ਇੱਕ ਗੱਲ ਵੀ ਸੁਣ ਲਈ, ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਵਸਤ। ਇੱਕ ਅੱਖਰ ਵੀ ਕਿਤੇ ਮਨ ਵਿੱਚ ਵਸ ਜਾਏ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਉਹਦੇ ਬਚਨ ਸੁਣ ਕੇ ਫਿਰ ਨਿਹਾਲ ਹੋ ਜਾਈਦਾ। ਦੇ ਸਾਬੂਣ ਲਈਆ ਉਹ ਧੋਏ, ਪਤਿਤ ਪੁਨੀਤ ਸਭ ਹੋਏ। ਵਿਕਾਰੀ ਮਨੁੱਖ ਵੀ ਗੁਰੂ ਨੂੰ ਮਿਲ ਕੇ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ। ਰਾਮਦਾਸ ਸਰੋਵਰ ਨਾਤੇ, ਜਿੱਥੇ ਆਪ ਜੀ ਬੈਠੇ ਹੋ ਇਹ ਰਾਮ ਦੇ ਦਾਸਾਂ ਦਾ ਸਰੋਵਰ ਹੈ। ਤੇ ਗੁਰੂ ਦੀ ਸੰਗਤ ਵਿੱਚ ਆਤਮਿਕ ਇਸ਼ਨਾਨ ਕਰਦੇ ਕਰਕੇ ਮਨ ਨੂੰ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨਾਲ ਇਸ਼ਨਾਨ ਕਰਾਉਂਦੇ ਆ ਮਹਾਰਾਜ। ਫਿਰ ਸਭ ਲਾਥੇ ਪਾਪ ਕਮਾਤੇ, ਫਿਰ ਮਹਾਰਾਜ ਕਹਿੰਦੇ ਉਹਨਾਂ ਦੇ ਸਾਰੇ ਪਿਛਲੇ ਕਮਾਏ ਹੋਏ ਪਾਪ ਵੀ ਲਹਿ ਜਾਂਦੇ ਹਨ। ਗੁਣ ਗੋਬਿੰਦ ਨਿਤ ਗਾਈਐ। ਇਸ ਤਰ੍ਹਾਂ ਮਹਾਰਾਜ ਕਹਿੰਦੇ ਗੁਰੂ ਦੀ ਸੰਗਤ ਵਿੱਚ ਮਿਲ ਕੇ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਸਾਧ ਸੰਗ ਮਿਲ ਧਿਆਈਐ। ਫਿਰ ਮਾਲਕ ਦੀ ਸਿਫਤ ਦੇ ਗੀਤ ਗਾਉਣੇ ਚਾਹੀਦੇ ਆ। ਫਿਰ ਮਨ ਵਾਂਛਤ ਫਲ ਪਾਈਐ। ਉਹ ਮਨੁੱਖ ਫਿਰ ਮਾਲਕ ਦੇ ਦਰ ਤੋਂ ਮਨ ਮੰਗੇ ਫਲ ਪ੍ਰਾਪਤ ਕਰ ਲੈਂਦਾ ਹੈ। ਗੁਰ ਪੂਰਾ ਹਿਰਦੈ ਧਿਆਏ, ਜਿਹੜਾ ਪੂਰੇ ਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ, ਭਾਵ ਗੁਰੂ ਜੀ ਦੇ ਗੁਣਾਂ ਨੂੰ ਵਸਾ ਲੈਂਦਾ ਹੈ। ਗੁਰੂ ਗੋਪਾਲ ਆਨੰਦਾ, ਉਹ ਪਰਮਾਤਮਾ ਸਭ ਤੋਂ ਵੱਡਾ ਹੈ, ਸ੍ਰਿਸ਼ਟੀ ਦਾ ਪਾਲਣਹਾਰਾ ਹੈ ਤੇ ਆਨੰਦ ਸਰੂਪ ਹੈ। ਜਪ ਜਪ ਜੀਵੈ ਪਰਮਾਨੰਦਾ, ਸਭ ਤੋਂ ਉੱਚੇ ਆਨੰਦ ਦੇ ਮਾਲਕ ਨੂੰ ਜਪ ਜਪ ਕੇ ਉਹ ਮਨੁੱਖ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਗੁਰੂ ਗੋਪਾਲ ਆਨੰਦਾ।
ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਉਸ ਪਰਮਾਤਮਾ ਦਾ ਨਾਮ ਸਿਮਰਦੇ ਰਹੀਏ ਤੇ ਪਰਮਾਤਮਾ ਆਪਣੇ ਮੁੱਢ ਕਦੀਮਾਂ ਵਾਲਾ ਜਿਹੜਾ ਪਿਆਰ ਵਾਲਾ ਸੁਭਾਅ ਹੈ ਉਹਨੂੰ ਕਾਇਮ ਰੱਖਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।